ਮਾਤਾ ਦਾ ਬਿਆਨ ਆਉਂਦਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਬਈ, ਜਿਹੜਾ ਉਹਦੀ ਮਾਂ ਉਹ ਕਹਿੰਦੀ ਹੈ ਵੀ ਜੇ ਉਸ ਟਾਈਮ ਕੋਈ ਸਰਦਾਰ ਹੁੰਦਾ ਉੱਥੇ ਨੇੜੇ ਤੇੜੇ, ਹੋ ਸਕਦਾ ਸੀ ਮੇਰੀ ਜਿਹੜੀ ਬੱਚੀ ਆ ਉਹ ਇਹ ਹਾਦਸੇ ਦਾ ਸਰਕਾਰ ਸ਼ਿਕਾਰ ਨਾ ਹੁੰਦੀ, ਬਚ ਜਾਂਦੀ। ਉਹਦੀ ਮਾਤਾ ਦੇ ਇਹ ਬੋਲ ਨੇ। ਤੇ ਉੱਥੋਂ ਦੀਆਂ ਮਾਵਾਂ ਨੇ ਆਪਣੀਆਂ ਬੱਚੀਆਂ ਨੂੰ ਅਪੀਲ ਕੀਤੀ ਆ, ਕਿਹਾ ਵੀ ਜਦੋਂ ਕੋਈ ਤੁਹਾਨੂੰ ਕੁਵੇਲਾ ਹੋ ਜੇ, ਕਿਸੇ ਸਰਦਾਰ ਦੀ ਜਿਹੜੀ ਗੱਡੀ ਆ ਉਹਦੇ ਵਿੱਚ ਬੈਠ ਕੇ ਘਰ ਨੂੰ ਆਇਆ ਕਰੋ, ਤਾਂ ਕਿ ਸਾਨੂੰ ਵੀ ਫਿਕਰ ਨਾ ਹੋਵੇ, ਤੁਹਾਨੂੰ ਵੀ ਕੋਈ ਡਰ ਨਾ ਹੋਵੇ। ਦੇਖੋ, ਐਨੀ ਸਰਦਾਰਾਂ ਦੀ ਜਿਹੜੀ ਛਵੀ ਆ, ਜਿਹੜੇ ਸਰਦਾਰ ਕੌਮ ਆ, ਸਿੱਖ ਕੌਮ ਆ, ਇੰਨਾ ਉਹ ਬੀਬੀਆਂ ਮਾਣ ਕਰਦੀਆਂ ਨੇ ਸਿੱਖ ਕਿਰਦਾਰਾਂ ਉੱਤੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕੰਗਣਾ ਰਣੌਤ ਦੀ ਨਵੀਂ ਫਿਲਮ ਜੋ ਆ ਰਹੀ ਹੈ, ਜੋ ਕਿ ਇੰਦਰਾ ਗਾਂਧੀ ਦੀ ਲਾਈਫ ਤੇ ਬਣੀ ਹੈ, ਉਸ ਫਿਲਮ ਦੇ ਵਿੱਚ ਦੋਸਤੋ ਸੰਤਾਂ ਬਾਰੇ ਵੀ ਦਿਖਾਇਆ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਸਿੱਖ ਜਥੇਬੰਦੀਆਂ ਨੇ ਵੱਡਾ ਰੋਸ ਪ੍ਰਗਟਾਇਆ ਹੈ। ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਦੋਸਤੋ ਇਸ ਫਿਲਮ ਦੇ ਰਾਹੀਂ ਸੰਤਾਂ ਨੂੰ ਅਤੇ ਸਿੱਖ ਕੌਮ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ ਅਤੇ ਸਿੱਖ ਜਥੇਬੰਦੀਆਂ ਵੱਲੋਂ ਦੋਸਤੋ ਇਸ ਫਿਲਮ ਦਾ ਪੂਰੇ ਜ਼ੋਰਾਂ ਤੇ ਵਿਰੋਧ ਕੀਤਾ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ nihang singh ਬਾਬਾ ਰਾਜਾ ਰਾਮ ਸਿੰਘ ਵੱਲੋਂ ਵੀ ਆਪਣੇ ਵਿਚਾਰ ਰੱਖੇ ਗਏ ਨੇ। ਦੋਸਤੋ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਆਪ ਸਾਰਿਆਂ ਨੂੰ ਪਤਾ ਸੱਤ ਜਨਵਰੀ ਤੋਂ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ, ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ। ਦਲ ਪੰਥ ਫੌਜਾਂ ਡਟੀਆਂ ਬੈਠੀਆਂ ਨੇ। ਹਰ ਰੋਜ਼ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਖਬਰਾਂ ਜਿਹੜੀਆਂ ਐਕਟਿਵ ਰਹਿੰਦੀਆਂ ਨੇ। ਜਿਹੜਾ ਅੱਜ ਦਾ ਵਿਸ਼ਾ ਉਹ ਇੱਕ ਤਾਂ ਜੋ ਕਲਕੱਤੇ ਦੇ ਵਿੱਚ ਇੱਕ ਬੱਚੀ ਦੇ ਨਾਲ ਜਿਹੜੀ ਡਾਕਟਰ ਸੀ, ਬੀਜੇਪੀ ਦੇ ਕਾਰਕੁਨਾਂ ਨੇ, ਜਿਹੜੇ ਬੀਜੇਪੀ ਦੇ ਨੇ, ਸੋਸ਼ਲ ਮੀਡੀਆ ਜਾਂ ਉਹ ਸਲਾਹਕਾਰ ਨੇ, ਉਹਨਾਂ ਵਿੱਚ ਸਾਰਾ ਕੁਝ ਲਿਖਿਆ ਹੋਇਆ, ਉਹਨਾਂ ਨੇ ਇੱਕ ਬੱਚੀ ਦਾ ਬਲਾਤਕਾਰ ਕੀਤਾ। ਪੂਰੇ ਵਰਲਡ ਦੇ ਵਿੱਚ ਜਿਹੜੀ ਉਹਦੀ ਗੂੰਜ ਗਈ, ਪੂਰੇ ਵਰਲਡ ਹਿੱਲ ਕੇ ਰਹਿ ਹਿੱਲ ਗਿਆ। ਦੇਖੋ, ਇੱਕ ਡਾਕਟਰ ਹੋਣ ਦੇ ਨਾਤੇ ਉਹ ਬੱਚੀ ਦਾ ਬਲਾਤਕਾਰ ਹੋਇਆ, ਸਾਰੇ ਪਾਸੇ ਹਾਹਾਕਾਰ ਮੱਚ ਗਈ। ਉਸ ਤੋਂ ਬਾਅਦ ਇੱਕ ਹੋਰ ਡਾਕਟਰ ਬੱਚੀ ਦਾ ਜਿਹੜੀ ਯੂਪੀ ਦੇ ਵਿੱਚ ਸੀ, ਉਹਦਾ ਵੀ ਬਲਾਤਕਾਰ ਹੋਇਆ ਇਸੇ ਤਰਜ਼ 'ਤੇ, ਪਰ ਉਹਦੀ ਇੰਨੀ ਜ਼ਿਆਦਾ ਖਬਰ ਨਹੀਂ ਫੈਲੀ। ਸਰਕਾਰਾਂ ਦੇ ਅਸੀਂ ਸਖਤ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਨੂੰ ਅਪੀਲ ਆ ਵੀ ਹੁਣ ਉਹ ਬੀਜੇਪੀ ਦੇ ਕਾਰਕੁਨ ਨੇ, ਤੁਹਾਡੀ ਸਰਕਾਰ ਫੜੋ ਉਹਨਾਂ ਨੂੰ, ਫੜ ਕੇ ਉਹਨਾਂ ਨੂੰ ਚੁਰਾਹੇ ਦੇ ਵਿੱਚ ਫਾਂਸੀ ਦਿਓ ਜਾਂ ਗੋਲੀ ਮਾਰੋ, ਫਿਰ ਇਹ ਜਿਹੜੇ ਬਲਾਤਕਾਰ ਨੇ ਰੁਕ ਸਕਦੇ ਨਹੀਂ। ਇਹ ਤੁਹਾਡੇ ਬੰਦੇ। ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੂੰ ਸਰਕਾਰ ਬਣਾਈ ਆ ਇਸ ਕਰਕੇ ਬਣਾਈ ਆ, ਆਹ ਰਾਮ ਰਾਜ ਆ, ਦਿਨੇ ਹੀ ਧੀਆਂ ਭੈਣਾਂ ਦਾ ਬਲਾਤਕਾਰ ਹੋਵੇ। ਅਤੇ ਦੇਖੋ, ਦੋ ਗੱਲਾਂ ਨੇ, ਇੱਕ ਪਾਸੇ ਤਾਂ ਜਿਹੜੀ ਸਿੱਖ ਸਰਦਾਰਾਂ ਦੀ ਜਿਹੜੀ ਇਹ ਸਰਕਾਰ ਆ ਉਹ ਛਵੀ ਖਰਾਬ ਕਰ ਰਹੀ ਆ, ਉੱਥੇ ਬਲਾਤਕਾਰ ਹੋ ਜਾਂਦਾ ਤੇ ਉਸ ਬੱਚੀ ਦਾ ਇੱਕ ਮਾਤਾ ਦਾ ਬਿਆਨ ਆਉਂਦਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਬਈ, ਜਿਹੜਾ ਉਹਦੀ ਮਾਂ ਉਹ ਕਹਿੰਦੀ ਹੈ ਵੀ ਜੇ ਉਸ ਟਾਈਮ ਕੋਈ ਸਰਦਾਰ ਹੁੰਦਾ ਉੱਥੇ ਨੇੜੇ ਤੇੜੇ, ਹੋ ਸਕਦਾ ਸੀ ਮੇਰੀ ਜਿਹੜੀ ਬੱਚੀ ਆ ਉਹ ਇਹ ਹਾਦਸੇ ਦਾ ਸਰਕਾਰ ਸ਼ਿਕਾਰ ਨਾ ਹੁੰਦੀ, ਬਚ ਜਾਂਦੀ। ਉਹਦੀ ਮਾਤਾ ਦੇ ਇਹ ਬੋਲ ਨੇ। ਤੇ ਉੱਥੋਂ ਦੀਆਂ ਮਾਵਾਂ ਨੇ ਆਪਣੀਆਂ ਬੱਚੀਆਂ ਨੂੰ ਅਪੀਲ ਕੀਤੀ ਆ, ਕਿਹਾ ਵੀ ਜਦੋਂ ਕੋਈ ਤੁਹਾਨੂੰ ਕੁਵੇਲਾ ਹੋ ਜੇ, ਕਿਸੇ ਸਰਦਾਰ ਦੀ ਜਿਹੜੀ ਗੱਡੀ ਆ ਉਹਦੇ ਵਿੱਚ ਬੈਠ ਕੇ ਘਰ ਨੂੰ ਆਇਆ ਕਰੋ ਤਾਂ ਕਿ ਸਾਨੂੰ ਵੀ ਫਿਕਰ ਨਾ ਹੋਵੇ, ਤੁਹਾਨੂੰ ਵੀ ਕੋਈ ਡਰ ਨਾ ਹੋਵੇ। ਦੇਖੋ, ਐਨੀ ਸਰਦਾਰਾਂ ਦੀ ਜਿਹੜੀ ਛਵੀ ਆ, ਜਿਹੜੇ ਸਰਦਾਰ ਕੌਮ ਆ, ਸਿੱਖ ਕੌਮ ਆ, ਇੰਨਾ ਉਹ ਬੀਬੀਆਂ ਮਾਣ ਕਰਦੀਆਂ ਨੇ ਸਿੱਖ ਕਿਰਦਾਰਾਂ ਉੱਤੇ। ਦੂਸਰੇ ਪਾਸੇ ਸਰਕਾਰਾਂ ਸਿੱਖ ਕਿਰਦਾਰਾਂ ਦੀ ਕੁਸ਼ੀ ਕਰ ਰਹੀਆਂ, ਕਿਰਦਾਰ ਕੁਸ਼ੀ ਕਰਨ ਵਾਸਤੇ ਬਾਂਹ ਨਹੀਂ ਛੱਡੀ ਇਹਨਾਂ ਨੇ। ਇਹਨਾਂ ਦੇ ਕਾਰਕੁਨ ਬੀਜੇਪੀ ਵਾਲਿਆਂ ਦੇ ਧੀਆਂ ਭੈਣਾਂ ਦਾ ਦਿਨ ਦਿਹਾੜੇ ਰੇਪ ਕਰ ਰਹੇ ਨੇ। ਜਿਹੜੀਆਂ ਮਾਵਾਂ ਨੇ ਉਹ ਸਰਦਾਰਾਂ ਦੇ ਉੱਤੇ ਜਿਹੜੀਆਂ ਹੈਗੀਆਂ ਉਹ ਮਾਣ ਕਰ ਰਹੀਆਂ ਨੇ ਵੀ ਸਰਦਾਰ ਜੇ ਹੁਣ ਇਹੋ ਜਿਹੀਆਂ ਘਟਨਾ ਨਾ ਵਾਪਰਨ। ਤੇ ਇੱਕ ਫਿਲਮ ਜਿਹੜੀ kangana ranaut ਨੇ ਬਣਾਈ ਆ ਐਮਰਜੈਂਸੀ, ਜਿਹਦੇ ਵਿੱਚ ਸਰਦਾਰ ਕੌਮ ਨੂੰ Sant jarnail singh khalsa ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਇੱਕ ਅੱਤਵਾਦੀ ਤੌਰ ਤੇ ਪੇਸ਼ ਕੀਤਾ ਗਿਆ, ਉਹਦੇ ਟ੍ਰੇਲਰ ਆਏ ਨੇ ਤੇ ਸਾਰੇ ਜਿਹੜੇ ਸਿੱਖ ਪੰਥ ਆ, ਜਿਹੜੇ ਪੰਥ ਦਰਦੀ ਨੇ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਇਸ ਗੱਲ ਦੀ ਵੀ ਉਹਨੂੰ ਸਿੱਖ ਕੌਮ ਨੂੰ ਇੱਕ ਅੱਤਵਾਦੀ, ਦੇਸ਼ ਧਰੋਹੀ ਇਹ ਕੁਛ ਦਿਖਾਇਆ ਗਿਆ ਉਹਦੇ ਵਿੱਚ। ਉਹਦੇ ਵਿੱਚ ਹੋਰ ਜੇ ਰਿਲੀਜ਼ ਹੋਊਗੀ, ਉਹਦੇ ਵਿੱਚ ਸ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਹੋਣਾਂ ਦਾ ਜਿਹੜਾ ਰੋਲ ਆ ਉਹ ਵੀ ਨੈਗੇਟਿਵ ਦਿਖਾਇਆ ਜਾਣਾ, ਅੱਤਵਾਦੀ ਦੇ ਤੌਰ ਤੇ ਦਿਖਾਇਆ ਜਾਣਾ ਤੇ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਬੰਦ ਬੈਨ ਹੋਵੇ ਪੰਜਾਬ ਦੇ ਵਿੱਚ, ਅਸੀਂ ਚੱਲਣ ਨਹੀਂ ਦੇਣੀ, ਪੂਰਾ ਵਿਰੋਧ ਕਰ ਰਹੀਆਂ ਸਿੱਖ ਸੰਗਤਾਂ ਨੇ ਜਿਹੜੀਆਂ ਸੜਕਾਂ ਤੇ ਉਤਰ ਆਈਆਂ ਨੇ ਤੇ ਇਹਦਾ ਵਿਰੋਧ ਹੋਊਗਾ, ਕਿਉਂਕਿ ਇੱਕ ਪਾਸੇ ਸਰਕਾਰਾਂ ਜਿਹੜੀਆਂ ਸਿੱਖਾਂ ਦੀ ਛਵੀ ਨੂੰ ਖਰਾਬ ਪੇਸ਼ ਕਰ ਰਹੀਆਂ ਨੇ ਦੇਸ਼ ਦੇ ਸਾਹਮਣੇ ਵੀ ਇਹ ਅੱਤਵਾਦੀ ਨੇ, ਇੱਕ ਪਾਸੇ ਸਰਕਾਰ ਜਿਹਦੇ ਵਿੱਚ ਚੰਗਾ ਕਿਰਦਾਰ ਦਿਖਾਇਆ ਹੋ ਗਿਆ ਹੋਵੇ, ਜਿਵੇਂ ਦਲਜੀਤ ਦੋਸਾਂਝ ਦੀ ਫਿਲਮ ਆ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਆ, ਉਹਨੂੰ ਅੱਸੀ ਜਿਹੜੇ ਕੱਟ ਨੇ ਉਹ ਲਾਏ ਗਏ ਨੇ ਤੇ ਉਹਨੂੰ ਹਜੇ ਤੱਕ ਉਹਨੂੰ ਰਿਲੀਜ਼ ਵੀ ਨਹੀਂ ਕੀਤਾ ਗਿਆ, ਕਿਉਂਕਿ ਉਹਦੇ ਵਿੱਚ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਚੜ੍ਹਦੀ ਕਲਾ ਦੇ ਨਾਲ ਦਿਖਾਇਆ ਗਿਆ ਸਰਦਾਰ ਦਾ ਕਿਰਦਾਰ ਭਾਈ ਜਸਵੰਤ ਖਾਲੜੇ ਦਾ, ਕਿ ਜਿਹੜੇ ਝੂਠੇ ਸਰਕਾਰਾਂ ਨੇ ਪੁਲਿਸ ਮੁਕਾਬਲੇ ਕੀਤੇ, ਨੌਜਵਾਨਾਂ ਨੂੰ ਮਾਰਿਆ ਗਿਆ ਤੇ ਉਹਨਾਂ ਦੀ ਭਾਲ ਕੀਤੀ ਗਈ ਆ, ਸਾਰਾ ਕੁਝ ਦਿਖਾਇਆ, ਚਿੱਠਾ ਕੱਚਾ ਚਿੱਠਾ ਜੋ ਸਰਕਾਰਾਂ ਨੇ ਸਿੱਖ ਕੌਮ ਨਾਲ ਕੀਤਾ, ਪੰਥ ਨਾਲ ਕੀਤਾ, ਜੋ ਨੌਜਵਾਨਾਂ ਦੀ ਝੂਠੇ ਮੁਕਾਬਲਿਆਂ ਦੇ ਵਿੱਚ ਜਾਨਾਂ ਲਈਆਂ, ਉਹ ਸਾਰਾ ਕੁਝ ਵੀ ਦਿਖਾਇਆ। ਇਹ ਫਿਲਮਾਂ ਨਹੀਂ ਦਿਖਾਉਣੀ ਇਹਨਾਂ ਨੇ, ਉਹ ਫਿਲਮ ਦਿਖਾਉਣੀ ਜਿਹੜੇ ਸਰਦਾਰਾਂ ਦੀ ਕਿਰਦਾਰ ਕੁਸ਼ੀ ਕਰਨੇ, ਸਿੱਖ ਪੰਥ ਨੂੰ ਜਿਹੜੀਆਂ ਮਾੜਾ ਦਰਸਾਉਣ ਦੁਨੀਆ ਦੇ ਵਿੱਚ। ਤੇ ਸੰਤਾਂ ਦਾ ਰੋਲ ਜਿਹੜਾ ਕੀਤਾ ਉਹ ਜੋ ਵੀ ਉਹਨਾਂ ਨੂੰ ਦਿਖਾਇਆ ਗਿਆ ਅੱਤਵਾਦੀ ਜਾਂ ਹੋਰ, ਇਹ ਅਸੀਂ ਮੰਗ ਕਰਦੇ ਹਾਂ ਵੀ ਇਹ ਦੋਨੇ ਜਿਹੜੀ ਇਹ ਫਿਲਮ ਆ ਇਹ ਬੈਨ ਹੋਣੀ ਚਾਹੀਦੀ ਆ। ਤੇ ਸਰਦਾਰੋਂ ਨੇ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਅੱਜ ਉਹ ਕਲਕੱਤੇ ਦੀਆਂ ਜਿਹੜੀਆਂ ਮਾਵਾਂ ਨੇ ਜਿਨ੍ਹਾਂ ਦੀ ਬੱਚੀ ਨਾਲ ਬਲਾਤਕਾਰ ਹੋਇਆ, ਉਹਨਾਂ ਨੂੰ ਸਿੱਖ ਕੌਮ ਤੇ ਮਾਣ ਆ, ਸਿੱਖ ਪੰਥ ਤੇ ਉਹਨਾਂ ਨੂੰ ਮਾਣ ਆ ਵੀ ਉਹ ਕਹਿ ਰਹੀਆਂ ਨੇ ਵੀ ਜੇ ਸਿੱਖ ਕੋਲੇ ਕੋਈ ਸਿੱਖ ਵਿਅਕਤੀ ਹੁੰਦਾ ਤਾਂ ਹੋ ਸਕਦਾ ਸਾਡੇ ਨਾਲ ਇਹ ਘਟਨਾ ਨਾ ਵਾਪਰਦੀ। ਤੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਰਲ ਕੇ ਆਪਾਂ ਇਸ ਜਿਹੜੇ ਫਿਲਮ ਹੈ ਇਹਦਾ ਵਿਰੋਧ ਕਰਨਾ ਤੇ ਸਾਰੇ ਜਿੱਥੇ ਜਿੱਥੇ ਸਿੱਖ ਕੌਮ ਦਾ ਵਾਸਾ ਤੇ ਪੰਥ ਨੂੰ ਬੇਨਤੀ ਆ, ਸਿੱਖ ਨੌਜਵਾਨਾਂ ਨੂੰ ਬੇਨਤੀ, ਜਿੱਥੇ ਕੋਈ ਬੱਚੇ ਬੱਚੀ ਨੂੰ ਕੋਈ ਛੇੜਛਾੜ ਹੁੰਦੀ ਆ ਉੱਥੇ ਤੁਸੀਂ ਡਟ ਕੇ ਉਹ ਬੱਚੀ ਦਾ ਸਾਥ ਦਿਆ ਕਰੋ, ਜਿਹੜੇ ਗੁੰਡੇ ਨੇ ਉਹਨਾਂ ਦਾ ਵਿਰੋਧ ਵੀ ਕਰਨਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਵੀ ਸਾਰੇ ਜਿਹੜੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਕਿਸੇ ਵੀ ਧਰਮ ਦੀਆਂ ਹੋਣ, ਸਾਨੂੰ ਉਹ ਨਹੀਂ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਦੇਸ਼ ਜਿਹੜਾ ਰਾਮ ਰਾਜ ਆ, ਜਿਹਦੇ ਵਿੱਚ ਦਿਨ ਦਿਹਾੜੇ ਰੇਪ, ਦਿਨ ਦਿਹਾੜੇ ਕਤਲ, ਪਤਾ ਨਹੀਂ ਕੀ ਕੀ ਕੁਛ ਹੋ ਰਿਹਾ ਆ ਸਰਕਾਰਾਂ ਨੇ, ਤੇ ਜਿਉਣਾ ਜਿਹੜਾ ਲੋਕਾਂ ਦਾ ਮੁਸ਼ਕਲ ਹੋ ਗਿਆ, ਘੱਟ ਗਿਣਤੀਆਂ ਦਾ ਜਿਉਣਾ ਮੁਸ਼ਕਲ ਹੋ ਗਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਮਝੀਏ, ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। ਜਿਹੜੀਆਂ ਸਰਕਾਰਾਂ ਨੇ ਘੱਟ ਗਿਣਤੀਆਂ ਨੂੰ ਜਿਹੜੇ ਖਤਮ ਕਰਨਾ ਚਾਹੁੰਦੀਆਂ ਨੇ, ਆਪਦਾ ਜਿਹੜਾ ਇਹਨਾਂ ਨੇ ਰਾਜ ਭਾਗ ਹੋਰ ਫੈਲਾਉਣਾ, ਹੋਰ ਇਹਨਾਂ ਨੇ ਗਲਤ ਬੰਦੇ ਇਹ ਦੇਸ਼ ਦੇ ਵਿੱਚ ਪੈਦਾ ਕਰਨੇ ਨੇ, ਵੱਡੇ ਵੱਡੇ ਘਰਾਣਿਆਂ ਨੂੰ ਪ੍ਰਮੋਟ ਕਰਨਾ, ਇਹੋ ਜਿਹੇ ਦਰਿੰਦਿਆਂ ਨੂੰ ਉਹਨਾਂ ਨੇ ਛੱਡਿਆ ਹੋਇਆ ਵੀ ਉਹ ਧੀਆਂ ਭੈਣਾਂ ਦਾ ਬਲਾਤਕਾਰ ਕਰਨ ਕਰਨ ਤੇ ਨੌਜਵਾਨਾਂ ਨੂੰ ਜਿਹੜੇ ਉਹ ਨਸ਼ਿਆਂ ਦੇ ਉੱਤੇ ਲਾਉਣਾ, ਇਹੋ ਜਿਹਾ ਕੁਛ ਚੱਲਦਾ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਆਓ ਆਪਾਂ ਇਕੱਤਰ ਹੋ ਕੇ ਸਰਕਾਰ ਦਾ ਜਿਹੜਾ ਵਿਰੋਧ ਕਰੀਏ। ਫਿਲਮ ਜਿਹੜੀ ਕੰਗਣਾ ਰਣੌਤ ਨੇ ਬਣਾਈ ਆ, ਇਹਦਾ ਡਟ ਕੇ ਵਿਰੋਧ ਕਰੀਏ। ਸਰਕਾਰ ਤੋਂ ਵੀ ਅਸੀਂ ਕਹਿਣਾ ਵੀ ਇਹਨਾਂ ਤੋਂ ਬੈਨ ਲਾਓ। ਤੇ ਅਸੀਂ ਵੀ ਮੰਗਲਵਾਰ ਨੂੰ ਜਾ ਕੇ, ਹੁਣ ਦਫ਼ਤਰ ਬੰਦ ਨੇ ਚੰਡੀਗੜ੍ਹ ਦੇ, ਉਹ ਕੰਗਣਾ ਰਣੌਤ 'ਤੇ ਪਰਚਾ ਦਰਜ ਕਰਾਵਾਂਗੇ, ਅਸੀਂ ਆਪ ਜਾ ਕੇ ਪਰਚਾ ਦਰਜ ਕਰਾਵਾਂਗੇ। ਪੰਥ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਿਹੜੀਆਂ ਜਥੇਬੰਦੀਆਂ ਨੇ ਉਹ ਇਹ 'ਤੇ ਪਰਚੇ ਦਰਜ ਕਰਾਉਣ, ਦੋ ਸੌ ਪਚਾਨਵੇਂ ਇਹ ਧਾਰਾ ਲਾ ਕੇ ਜਿਹੜੇ ਸਿੱਖਾਂ ਦੇ ਮਨੋਂ ਠੇਸ ਪਹੁੰਚੀ ਆ। ਸਾਰਾ ਕੁਛ ਇਹ ਸਾਰਿਆਂ ਨੂੰ ਅਪੀਲ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਜੋ ਇਹ ਕੰਗਣਾ ਰਣੌਤ ਦੀ ਨਵੀਂ ਫਿਲਮ ਆ ਰਹੀ ਹੈ, ਜੋ ਕਿ ਦੋਸਤੋ ਇੰਦਰਾ ਗਾਂਧੀ ਦੀ ਲਾਈਫ ਤੇ ਬਣੀ ਹੈ, ਨਾਲ ਹੀ ਦੋਸਤੋ ਸੰਤਾਂ ਬਾਰੇ ਵੀ ਇਸ ਵਿੱਚ ਦਿਖਾਇਆ ਗਿਆ ਹੈ। ਖਾਲਿਸਤਾਨ ਨੂੰ ਲੈ ਕੇ ਵੀ ਦੋਸਤੋ ਇਸ ਫਿਲਮ ਵਿੱਚ ਸਿੱਖਾਂ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ। ਜੋ ਵੀ ਦੋਸਤੋ ਇਸ ਫਿਲਮ ਨੂੰ ਲੈ ਕੇ ਬਾਬਾ ਰਾਜਾ ਰਾਮ ਸਿੰਘ ਨੇ ਆਪਣੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।